ਹੈ ਨਾ ਫਿਰ ਪਿੰਡਾਂ ਵਾਲੇ ਜਿੰਦਾਬਾਦ।
ਜਿੰਦਾਬਾਦ ਆ, ਜਿੰਦਾਬਾਦ ਹੀ ਰਹਿਣਗੇ।
ਹਾਂ ਹਾਂ, ਸਾਡੇ ਤਾਂ ਸਿਆਲਾਂ 'ਚ ਖੋਆ ਵੀ ਕੱਢਦੇ ਆ ਨਾ ਰਿਸ਼ਤੇਦਾਰ ਆ ਜੇ, ਜਿੰਨਾ ਚਿਰ ਗੱਲ ਸੁਣ, ਇਹਨਾਂ ਦੇ ਸ਼ਹਿਰ ਵਾਲਿਆਂ ਦੇ ਕੋਈ ਪ੍ਰਾਹੁਣਾ ਆ ਜੇ ਨਾ, ਥੋੜੀ ਜਿਹੀ ਸਬਜ਼ੀ ਬਣਾਉਣਗੇ, ਥੋੜੀ ਜਿਹੀ ਦਾਲ ਬਣਾਉਣਗੇ, ਏਡੇ ਏਡੇ ਫੁਲਕੇ।
ਹਾਂ
ਸਾਡੇ ਪਿੰਡਾਂ ਵਾਲਿਆਂ 'ਚ ਜੇ ਸਿਆਲਾਂ 'ਚ ਪ੍ਰਾਹੁਣਾ ਆ ਜੇ, ਸਵੇਰੇ ਸਾਗ, ਦੁਪਹਿਰੇ ਸਾਗ, ਆਥਣੇ ਸਾਗ। ਜੇ ਗਰਮੀਆਂ 'ਚ ਆ ਜੇ, ਸਵੇਰੇ ਕੱਦੂ, ਦੁਪਹਿਰੇ ਕੱਦੂ, ਆਥਣੇ ਕੱਦੂ। ਪ੍ਰਾਹੁਣਾ ਲਾਲ ਰੰਗ ਦਾ ਆਉਂਦਾ, ਹਰੇ ਰੰਗ ਦਾ ਕਰਕੇ ਤੋਰਦੇ ਅਸੀਂ। ਆ ਭੂਟੋ ਬਾਈ, ਸਿਰਫ ਤੁਹਾਡੀ ਵੀ ਮਜਬੂਰੀ ਆ, ਪੰਜ ਮਿੰਟ ਉਹ ਫਿਰ ਮਾੜਾ ਜਿਹਾ ਬਸ ਪੰਜ ਸੱਤ ਮਿੰਟ ਰੋਕ ਲਓ, ਕੋਈ ਚੱਕਰ ਨਹੀਂ।
ਹਾਂ,
ਓਏ ਮੈਨੂੰ ਪਤਾ। ਅੱਛਾ ਵੀ ਦੋਸਤੋ, ਸਰਕਾਰ ਨੇ ਪਿੱਛੇ ਜੇ ਐਲਾਨ ਕਰਤਾ, ਕਹਿੰਦੇ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਤੂੰ ਤਾਂ ਫਿਰ ਤਿੜ ਗਿਆ ਹੋਣਾ।
ਚੜ ਗਿਆ। ਜਦੋਂ ਮੈਂ ਹੋਕਾ ਸੁਣਿਆ ਭੂਟੋ, ਚੱਕ ਦੀ ਸਪੀਡ ਘਰ ਨੂੰ।
ਹਾਂ
ਮੈਂ ਕਿਹਾ ਭਗਵਾਨ ਨੇ, ਸਰਕਾਰ ਨੇ ਐਲਾਨ ਕਰਤਾ ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਹਾਂ
ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਦੋ ਆ।
ਹਾਂ, ਤੇਰੇ ਤਾਂ ਦੋ ਨੇ।
ਹੈਂ? ਮੈਂ ਕਿਹਾ ਭਾਨੇ ਨੂੰ ਐਵੇਂ ਨਾ ਸਮਝ, ਜਿਹੜੇ ਗਵਾਂਢੀਆਂ ਦੇ ਤਿੰਨ ਆ ਉਹ ਵੀ ਆਪਣੇ ਹੀ ਆ। ਮੈਂ ਕਿਹਾ ਖੜ ਜਾ, ਮੈਂ ਗਵਾਂਢੀਆਂ ਵਾਲੇ ਤਿੰਨੇ ਲੈ ਕੇ ਆਉਣਾ।
ਹਾਂ,
ਜਦੋਂ ਗਵਾਂਢੀਆਂ ਵਾਲੇ ਤਿੰਨੇ ਲਿਆਂਦੇ, ਮੇਰੇ ਵਾਲੇ ਦੋਨੇ ਦਿਸਣ ਨਾ।
ਵੇ ਫੇਰ?
ਮੈਂ ਕਿਹਾ ਮੇਰੇ ਵਾਲੇ ਕਿੱਥੇ ਗਏ?
ਹਾਂ,
ਉਹ ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ। ਮੇਰਾ ਸਾਲਾ ਮੇਰੇ ਨਾਲ ਤਾਂ ਆਏ ਹੋਇਆ।
ਨਾ ਬਾਹਲਾ ਚੁਸਤ ਬਣਦਾ ਸੀ। ਹਾਂ, ਉਹ ਅਗਲੇ ਤੇਰੇ ਨਾਲ ਵੀ ਐਡਵਾਂਸ ਨਿਕਲੇ।
ਹਾਂ ਅੱਛਾ ਭੂਟੋ, ਪਿੱਛੇ ਜੇ ਕੈਨੇਡਾ ਜਾਣ ਦਾ ਮੌਕਾ ਮਿਲਿਆ।
ਹਾਂ, ਮੈਨੂੰ ਪਤਾ ਤੂੰ ਗਿਆ ਸੀ।
ਆਹਾ ਹਾਂ, ਮੈਂ ਕਹਿੰਦਾ ਧੱਕ ਪਾਈ ਪਾਈ ਆ ਸਾਡੇ ਪੰਜਾਬੀਆਂ ਨੇ ਬਾਈ, ਗੋਰਾ ਤਾਂ ਦੇਖਣ ਨੂੰ ਮਿਲਦਾ ਹੀ ਨਹੀਂ।
ਹਾਂ
ਟੋਰਾਂਟੋ ਉੱਠ ਜਾਓ, ਸਰੀ ਉੱਠ ਜਾਓ, ਕੈਲਗਰੀ, ਕਿੱਥੇ ਮਰਜ਼ੀ ਉੱਠ ਜਾਓ, ਸਾਡਾ ਪੰਜਾਬੀ ਹੀ ਮਿਲੂ। ਮੈਂ ਨਾ ਜਦੋਂ ਗਿਆ, ਚਾਅ ਚੜਿਆ ਵਾ ਕੈਨੇਡਾ 'ਚ, ਤੈਨੂੰ ਪਤਾ ਭੂਟੋ ਆਪਾਂ ਕਾਰਡ ਕੂਡ ਲਾ ਲੈਂਦੇ ਆ।
ਹਾਂ, ਹਾਂ, ਉਹ ਤਾਂ ਮੈਨੂੰ ਪਤਾ।
ਮੈਂ ਪ੍ਰਮੋਟਰ ਨੇ ਮੈਨੂੰ ਭਾਈ ਹੋਟਲ ਦੇ ਵਿੱਚ ਕਮਰਾ ਲੈ ਕੇ ਦੇਤਾ, ਕਹਿੰਦਾ ਲੈ ਵੀ ਭਾਨਿਆ ਇੱਥੇ ਰਹਿ ਲੈ, ਜਦੋਂ ਆਉਣਾ ਹੋਇਆ ਸਾਨੂੰ ਫੋਨ ਕਰਦੀਂ, ਅਸੀਂ ਤੈਨੂੰ ਟੋਰਾਂਟੋ ਘੁਮਾ ਦਿਆਂਗੇ। ਸਾਈਡ ਤੇ ਹੋ ਜਾਓ ਭਾਈ, ਪਿੱਛੇ ਦਿਸ, ਕਿਉਂਕਿ ਸਾਰੇ ਦੇਖਣ ਆਇਆ, ਦਿਸਦਾ ਨਹੀਂ, ਸਾਈਡ ਤੇ ਹੋ ਜਾਓ ਥੋੜਾ ਥੋੜਾ, ਮਿਹਰਬਾਨੀ। ਪ੍ਰਮੋਟਰ ਨੇ ਮੈਨੂੰ ਭੂਟੋ ਕਮਰਾ ਲੈ ਕੇ ਦੇਤਾ, ਕਹਿੰਦਾ ਲੈ ਭਾਨਿਆ ਇੱਥੇ ਰਹਿ ਪਾ, ਜਦੋਂ ਆਉਣਾ ਹੋਇਆ ਫੋਨ ਕਰਦੀਂ।
ਅੱਛਾ
ਮੈਂ ਕਿਹਾ ਵੀ ਗੇਟ ਕਿਵੇਂ ਖੁੱਲੂ? ਉਹਨੇ ਮੈਨੂੰ ਕਾਰਡ ਦੇਤਾ ਇੱਕ, ਕਹਿੰਦਾ ਜਦੋਂ ਭਾਨਾ ਆਉਣਾ ਹੋਇਆ ਕਾਰਡ ਲਾ ਲਈਂ।
ਅੱਛਾ,
ਮੈਂ ਤਿਆਰ ਤਿਉਰ ਹੋ ਕੇ ਫੋਨ ਮਾਰਿਆ, ਮੈਂ ਕਿਹਾ ਪ੍ਰਮੋਟਰ ਸਾਹਿਬ ਘੁਮਾ ਕੇ ਲਿਆਓ।
ਕਹਿੰਦਾ ਥੱਲੇ ਖੜਾ ਆ ਜਾ। ਜਦੋਂ ਮੈਂ ਗੇਟ ਖੋਲਿਆ, ਗੇਟ ਖੁੱਲੇ ਨਾ।
ਫੇਰ?
ਮੈਂ ਪ੍ਰਮੋਟਰ ਨੂੰ ਫੋਨ ਕਰਿਆ, ਮੈਂ ਕਿਹਾ ਜੀ ਗੇਟ ਨਹੀਂ ਖੁੱਲਦਾ।
ਹਾਂ।
ਕਹਿੰਦਾ ਭਾਨਿਆ ਕਾਰਡ ਲਾ ਲਾ।
ਅੱਛਾ, ਫੇਰ ਫੇਰ ਲਾਇਆ ਕਾਰਡ?
ਮੈਂ ਕਾਰਡ ਲਾ ਲਿਆ ਭੂਟੋ, ਗੇਟ ਖੋਲਿਆ, ਗੇਟ ਫੇਰ ਨਾ ਖੁੱਲੇ।
ਫੇਰ?
ਫੇਰ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ। ਕਹਿੰਦਾ ਭਾਨਿਆ ਕਾਰਡ ਲਾ ਲਾ। ਮੈਂ ਕਾਰਡ ਫੇਰ ਲਾ ਲਿਆ।
ਅੱਛਾ, ਫੇਰ ਫੇਰ ਲਾ ਲਿਆ?
ਫੇਰ ਲਾ ਲਿਆ, ਗੇਟ ਫੇਰ ਨਾ ਖੁੱਲੇ।
ਬੇ ਫੇਰ?
ਮੈਂ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ। ਕਹਿੰਦਾ ਭਾਨਿਆ ਕਾਰਡ ਤੂੰ ਟਿਕਾ ਕੇ ਨਹੀਂ ਲਾਇਆ ਹੋਣਾ, ਕਾਰਡ ਟਿਕਾ ਕੇ ਲਾ।
ਤੂੰ ਫੇਰ ਟਿਕਾ ਕੇ ਲਾਇਆ?
ਮੈਂ ਕਹਿੰਦਾ ਦਸ ਟੈਰੀ ਟਰਾਲੇ ਵਾਂਗੂ ਲੱਦ ਲਿਆ ਤਾਂ ਤੱਕ ਕਾਰਡ ਲਾਇਆ, ਹੌਲਾ ਹੌਲਾ ਕਰਕੇ ਮਾਰਿਆ ਅੰਦਰ। ਫੇਰ ਗੇਟ ਖੋਲਿਆ, ਗੇਟ ਖੁੱਲੇ ਨਾ।
ਬੇ ਫੇਰ?
ਫੇਰ ਪ੍ਰਮੋਟਰ ਨੂੰ ਫੋਨ ਲਾਇਆ, ਉਹ ਮੈਂ ਕਿਹਾ ਪ੍ਰਮੋਟਰ ਸਾਹਿਬ ਗੇਟ ਨਹੀਂ ਖੁੱਲਦਾ। ਕਹਿੰਦਾ ਗੇਟ ਨੂੰ ਛੱਡ ਐ ਬੋਲਦਾ। ਮੈਂ ਕਿਹਾ ਦਸ ਤਾਂ ਕਾਰਡ ਲਾ ਲੈ।
ਹਾਂ।
ਕਹਿੰਦਾ ਕਾਹਦੇ? ਮੈਂ ਕਿਹਾ ਭੁੱਕੀ ਦੇ।
ਦੁਰ ਤੇਰੇ ਫਿੱਟੇ ਨੂੰ।
ਓਏ ਕਹਿੰਦਾ ਓਏ ਕਾਰਡ ਭੁੱਕੀ ਦੇ ਨਹੀਂ ਸੀ ਲਾਉਣੇ, ਓਏ ਕਾਰਡ ਗੇਟ ਨਾਲ ਘਸਾਉਣਾ ਸੀ, ਲੌਕ ਨਾਲ ਘਸਾਉਣਾ ਸੀ, ਫੇਰ ਖੁੱਲਣਾ ਸੀ। ਉਹ ਮੈਂ ਕਿਹਾ ਸਾਡੇ ਤਾਂ ਕਾਰਡ ਲਾਉਣ ਨੂੰ ਹੀ ਕਹਿੰਦੇ ਆ, ਸਾਨੂੰ ਤਾਂ ਕੋਈ ਦੁਕਾਨ ਵਾਲਾ ਕਾਰਡ ਦੇ ਦੇ, ਅਸੀਂ ਤਾਂ ਵੀ ਡੋਡੇ ਵਾਲੇ ਡੱਬੇ 'ਚ ਪਾ ਕੇ ਰੱਖ ਲੈਂਦੇ ਆ। ਐ ਹੋਈ ਮੇਰੇ ਨਾਲ।